ਬੀਤੇ ਕੁਝ ਮਹੀਨੇ ਪਹਿਲਾਂ ਹੈਬੋਵਾਲ ਵਿਖੇ ਸਤਿੰਦਰ ਸਿੰਘ ਅਤੇ ਉਸ ਦੀ ਘਰਵਾਲੀ ਦੇ ਉੱਪਰ ਕੁਝ ਨੌਜਵਾਨਾਂ ਵੱਲੋਂ ਬਿਨਾਂ ਕਿਸੇ ਵਜ੍ਹਾ ਤੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ। ਪੱਤਰਕਾਰ ਨਾਲ ਗੱਲਬਾਤ ਕਰਦਾ ਪੀੜਤ ਵਿਅਕਤੀ ਸਤਿੰਦਰ ਸਿੰਘ ਨੇ ਦੱਸਿਆ ਕਿ ਕੁਝ ਨੌਜਵਾਨਾਂ ਵੱਲੋਂ ਸਾਡੇ ਨਾਲ ਨਾਜਾਇਜ਼ ਤੌਰ ਤੇ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਅਸੀਂ ਥਾਣਾ ਹੈਬੋਵਾਲ ਵਿਖੇ ਦਰਖਾਸਤ ਦਿੱਤੀ ਹੈ। ਦਰਖਾਸਤ ਦੇਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਨੌਜਵਾਨਾਂ ਦੇ ਖਿਲਾਫ FIR ਤਾਂ ਦਰਜ ਕਰ ਲਈ ਗਈ ਤੇ FIR number ਵੀ 82 ਹੈ। ਉਹਨਾਂ ਕਿਹਾ ਕਿ ਇਹਨਾਂ ਦੋਸ਼ੀਆਂ ਖਿਲਾਫ FIR ਦਰਜ ਹੋਈ ਹੈ। ਲਗਭਗ 1 ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਦੋਸ਼ੀਆਂ ਦੇ ਵਿੱਚੋਂ ਕੋਈ ਵੀ ਦੋਸ਼ੀ ਗ੍ਰਿਫਤਾਰ ਨਹੀਂ ਹੋਇਆ, ਜਿਸ ਕਰਕੇ ਅਸੀਂ ਡਰੇ ਹੋਏ ਹਾਂ ਅਤੇ ਘਰ-ਬਾਰ ਛੱਡ ਕੇ ਬਾਹਰ ਰਹਿ ਰਹੇ ਹਾਂ। ਅਸੀਂ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਉਹ ਸਜ਼ਾ ਦਿੱਤੀ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਤੇ ਲੋਕਾਂ ਦਾ ਪੁਲਿਸ ਉੱਪਰ ਯਕੀਨ ਬਣਿਆ ਰਹੇ। ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਜਾਂਚ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਰੇ ਦੋਸ਼ੀਆਂ ਤੇ ਪਰਚਾ ਦਰਜ ਕਰ ਲਿਆ ਗਿਆ, ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ।
ਸੀਪੀ ਦਫ਼ਤਰ ਤਾਂ ਦਰਖਾਸਤ ਦੇਣ ਆਏ ਹਾਂ। ਸਾਡੇ ਤੇ ਮੇਰੇ ਲੜਕੇ ਦਾ ਕਿਡਨੈਪ ਕੀਤਾ ਗਿਆ ਸੀ, ਉਸ 'ਤੇ ਹਮਲਾ ਕੀਤਾ ਗਿਆ, ਖੋਹ ਕੀਤੀ ਗਈ। ਉਸ ਤੋਂ ਬਾਅਦ ਕਿਡਨੈਪ ਕਰਨ ਤੋਂ ਬਾਅਦ ਉਹ ਸਾਡੇ ਘਰ ਆਏ। ਘਰ ਆ ਕਰਕੇ ਸਾਡੇ ਉੱਤੇ, ਘਰ ਦੇ ਅੰਦਰ ਵੜ ਕੇ ਸਾਡੇ ਤੇ ਹਮਲਾ ਕੀਤਾ ਗਿਆ। ਮੈਨੂੰ ਤੇ ਮੇਰੇ ਵਾਈਫ ਨੂੰ ਦੋਨਾਂ ਨੂੰ ਇੱਦਾਂ ਮਾਰ ਕੇ ਚਲੇ ਗਏ ਸੀ ਜਿੱਦਾਂ ਕਿ ਉਹਦਾ ਮਰਡਰ ਕਰ ਦਿੱਤਾ ਹੈ।
ਕਿੰਨਾ ਸਮਾਂ ਪਹਿਲੇ ਦੀ ਗੱਲ ਹੈ?
ਇਹ ਹੋ ਗਿਆ 18 ਫਰਵਰੀ ਨੂੰ।
18 ਫਰਵਰੀ।
18 ਫਰਵਰੀ ਨੂੰ ਹੋਇਆ। ਅਸੀਂ ਥਾਣੇ ਫੋਨ ਕਰਦੇ ਰਹੇ, PCR phone ਕਰਦੇ ਰਹੇ, ਕੋਈ ਵੀ ਨਹੀਂ ਆਇਆ। ਥਾਣੇ SHO ਨੂੰ ਫੋਨ ਕੀਤਾ, ਕਹਿੰਦੇ ਬੰਦਾ ਆ ਰਿਹਾ, ਲੇਕਿਨ ਕੋਈ ਵੀ ਨਹੀਂ ਆਇਆ। ਫਿਰ ਮੁਹੱਲੇ ਵਾਲੇ ਨੇ ਫੋਨ ਕਰਕੇ ਕੈਬ ਬੁਲਾਈ ਤੇ ਸਾਨੂੰ ਦੋਨਾਂ ਮੀਆਂ ਬੀਬੀ ਨੂੰ ਹਸਪੀਟਲ ਭੇਜਿਆ। ਅਸੀਂ ਉੱਥੇ ਦਾਖਲ ਹੋਏ। ਸਾਨੂੰ ਸੱਟਾਂ ਇੰਨੀਆਂ ਜ਼ਿਆਦਾ ਲੱਗੀਆਂ ਸੀ, ਬਚਣ ਦੀ ਉਮੀਦ ਘੱਟ ਸੀ, ਲੇਕਿਨ ਫਿਰ ਵੀ ਬਚ ਗਏ। ਉਸ ਤੋਂ ਬਾਅਦ ਤੇ ਅਸੀਂ ਸੀਪੀ ਦਫ਼ਤਰ ਆ ਕਰਕੇ ਕੰਪਲੇਨ ਦਿੱਤੀ। ਫਿਰ ਥਾਣਾ ਕੋਤਵਾਲੀ ਸਾਡੀ ਇਨਕੁਆਇਰੀ ਚੱਲੀ। ਉਹਨਾਂ ਨੇ ਦੂਜੀ ਪਾਰਟੀ ਨੂੰ ਉੱਥੇ ਬੁਲਾਇਆ। ਬੁਲਾਉਣ ਦੇ ਬਾਅਦ ਥਾਣੇ ਦੇ ਅੰਦਰ ਹੀ ਸਾਡੇ ਤੇ ਹਮਲਾ ਹੋਇਆ, ਜਿਹਦੀ ਵੀਡੀਓ ਉਹਨਾਂ ਕੋਲ ਹੈ ਹੀ ਸੀ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਉੱਥੇ ਵੀ ਮਾਰਨ ਦੀ ਹੋਈ ਆ ਤਾਂ ਅਸੀਂ ਕਿਸੇ ਤਰ੍ਹਾਂ ਬਹਾਨੇ ਨਾਲ ਉੱਥੇ ਨਿਕਲੇ।
ਹੁਣ FIR ਦਰਜ ਹੋ ਗਈ ਹੋਈ ਹੈ?
ਉਸ ਤੋਂ ਬਾਅਦ ਅਸੀਂ DGP ਸਾਹਿਬ ਕੋਲ ਪੇਸ਼ ਹੋਏ ਤੇ DGP ਸਾਹਿਬ ਕੋਲ ਪੇਸ਼ ਹੋਣ ਤੋਂ ਬਾਅਦ ਫਿਰ DGP ਸਾਹਿਬ ਨੇ ਇਮੀਡੀਏਟਲੀ ਉਹਨਾਂ ਨੇ ਸਪੈਸ਼ਲ ਕ੍ਰਾਈਮ ਜ਼ੋਨ ਕਰਨਵੀਰ ਸਿੰਘ DSP Jalandhar, ਜਿਨ੍ਹਾਂ ਕੋਲ ਲੁਧਿਆਣੇ ਦਾ ਵੀ ਚਾਰਜ ਹੈ, ਉਹਨਾਂ ਨੂੰ ਇਮੀਡੀਏਟਲੀ ਫੋਨ ਕੀਤਾ ਕਿ ਹੁਣੇ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਉਸੇ ਵਕਤ ਐਕਸ਼ਨ ਲੈਂਦੇ ਹੋਏ ਸਾਡੇ ਘਰ ਦੂਜੇ ਦਿਨ ਉਹ ਆ ਕਰਕੇ ਉਹਨਾਂ ਨੇ ਖੁਦ special crime zone Ludhiana sub inspector Simran ਜੀ ਤੇ ਉਹਨਾਂ ਦੇ ਸਟਾਫ ਤੇ DSP ਸਾਹਿਬ ਦੋਨੋਂ ਸਾਰਿਆਂ ਨੇ ਸਾਡੇ ਘਰ ਮੁਆਇਨਾ ਕੀਤਾ।
ਪਰਚਾ ਦਰਜ ਹੋ ਗਿਆ ਆ?
ਹਾਂ, ਉਹਨਾਂ ਨੇ ਜਦ DGP ਸਾਹਿਬ ਨੂੰ ਰਿਪੋਰਟ ਭੇਜੀ, ਉਸ ਤੋਂ ਬਾਅਦ ਉੱਥੋਂ ਦੀ DGP ਸਾਹਿਬ ਕੋਲੋਂ ਹੈੱਡਕੁਆਟਰ ਤੋਂ ਪਰਚਾ ਦਰਜ ਹੋਇਆ।
ਕਿੰਨੇ ਬੰਦਿਆਂ ਦਾ ਪਰਚਾ ਦਰਜ ਹੋਇਆ?
ਪਰਚਾ ਤਿੰਨ ਬੰਦੇ ਬਾਈ ਨੇਮ ਹੋਇਆ ਸੀ, ਚਾਰ ਕੇ ਪੰਜ ਬੰਦੇ ਜਿਹੜੇ ਨੇ ਉਹ ਅਣਪਛਾਤੇ।
ਹੁਣ ਤੁਸੀਂ ਅੱਜ ਸੀਪੀ ਦਫ਼ਤਰ ਆਏ, ਮੰਗ ਕੀ ਹੈ, ਕਾਹਦੇ ਲਈ ਆਏ ਹੋ?
ਅਸੀਂ ਥਾਣੇ ਪਹਿਲਾਂ ਗਏ ਸੀ। ਪਹਿਲਾਂ ਤੇ FIR ਕਾਗਜ਼ ਦੇਣ ਤੋਂ ਹੀ ਉਹਨਾਂ ਨੇ ਇਨਕਾਰ ਕਰਤਾ, ਲੇਕਿਨ ਫਿਰ ਜਦੋਂ ਦਿੱਤਾ ਉਹਨਾਂ ਨੇ ਤੇ DSP ਉਹ SHO ਦੇ ਰੀਡਰ ਨੇ ਕੇਸੀਆ ਦੇ ਜਦ ਕਿਹਾ ਕਿ FIR ਦੀ ਕਾਪੀ ਦੇ ਦਿੱਤੀ ਜਾਵੇ, ਫਿਰ ਉਹਨਾਂ ਨੇ ਕਾਪੀ ਦਿੱਤੀ ਸਾਨੂੰ। ਉਸ ਤੋਂ ਬਾਅਦ ਅਸੀਂ ਥਾਣੇ ਜਾਂਦੇ ਰਹੇ। ASI ਕਰਮਜੀਤ ਸਿੰਘ, ਉਹ ਸਿੱਧਾ ਸਾਨੂੰ ਕਹਿੰਦਾ ਜੀ ਅਸੀਂ ਜਦੋਂ ਹੋਏਗਾ ਉਦੋਂ ਕਾਰਵਾਈ ਕਰ ਲਾਂਗੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਅੱਜ ਸੀਪੀ ਦਫ਼ਤਰ ਆਏ ਹੋ।
ਮੰਗ ਇਹੀ ਕਰਦੇ ਹਾਂ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਏ, ਕਿਉਂਕਿ ਦੋਸ਼ੀਆਂ ਨੂੰ ਇਸ ਕੇ 452 ਲੱਗੀ, ਹੋਰ ਧਾਰਾਵਾਂ ਲੱਗੀਆਂ ਨੇ।
ਦੋਸ਼ੀਆਂ ਨੂੰ।
ਕਿੰਨੇ ਦੇਰ ਹੋ ਗਈ ਜਿਹੜੇ ਪਰਚਾ ਤੋਂ ਬਾਅਦ ਵੀ ਹਜੇ ਤੱਕ
ਪਰਚਾ ਦਰਜ ਹੋਇਆ 30 ਤਰੀਕ ਨੂੰ ਦਰਜ ਹੋਇਆ ਸੀ ਤੇ ਅੱਜ 30 ਤਰੀਕ ਹੋਈ, ਇੱਕ ਮਹੀਨਾ ਦਰਜ ਹੋ ਗਿਆ ਪਰਚਾ ਦਰਜ ਹੋਏ।
ਇਹ ਦੋਸ਼ੀ ਗ੍ਰਿਫਤਾਰ ਨਹੀਂ ਹੋਏ?
ਦੋਸ਼ੀ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ?
ਕਿਸੇ ਗ੍ਰਿਫਤਾਰ ਨਹੀਂ ਕੀਤਾ ਗਿਆ, ਉਲਟਾ ਸਾਨੂੰ ਧਮਕੀ ਦੇ ਰਿਹਾ। ASI Karamjit Singh ਨੇ ਮੈਨੂੰ ਫੋਨ ਕਰਨ ਦੀ ਬਜਾਏ ਮੇਰੇ ਲੜਕੇ ਨੂੰ ਫੋਨ ਕੀਤਾ, ਕਹਿੰਦਾ ਕਿ ਤੂੰ ਥਾਣੇ ਆ। ਉਹ ਕਹਿੰਦਾ ਮੈਂ ਥਾਣੇ ਕਿਉਂ, ਜਦ ਪਰਚਾ ਦਰਜ ਹੋ ਚੁੱਕੀ ਹੈ, ਤੁਸੀਂ ਬੰਦੇ ਅਰੈਸਟ ਕਰੋ। ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫੋਨ ਕੀਤਾ, ਜਿਹਦੀ ਰਿਕਾਰਡਿੰਗ ਮੇਰੇ ਕੋਲ ਹੈ। ਕਹਿੰਦਾ ਜੀ ਉਹਦਾ ਮੈਨੂੰ ਘਰ ਪਤਾ ਨਹੀਂ। ਮੈਂ ਕਿਹਾ DS ਹੈਬੋਵਾਲ।
ਕਿਹੜੇ ਥਾਣੇ 'ਚ ਪਰਚਾ ਦਰਜ ਹੋਇਆ ਜੀ?
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਜਨਾਬ ਤੁਹਾਨੂੰ ਕਿ ਆਖਦੇ ਨੇ, ਤੁਸੀਂ ਕਹਿੰਦੇ ਹੋ ਬੰਦੇ ਦੱਸੋ, ਤੁਹਾਡੇ ਕੋਲ ਬਾਈ ਨੇਮ ਪਰਚਾ ਦਰਜ ਹੈ, ਉਹਨਾਂ ਦਾ ਐਡਰੈਸ ਹੈ।
ਹੈਬੋਵਾਲ 'ਚ ਹੋਇਆ। ਹੁਣ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਉਹਨਾਂ ਉੱਤੇ ਅਰੈਸਟ ਕੀਤਾ ਜਾਏ ਤੇ ਜਿਹੜਾ ਸਮਾਨ ਸਾਡਾ ਇਹ ਸਾਰਾ ਰਿਕਵਰ ਕੀਤਾ ਜਾਏ। ਤੇ ਬਾਕੀ ਕੀ ਆਖਦੇ ਨੇ, ਸਾਡੀ ਜਾਨ ਮਾਲ ਦਾ ਜਿਹੜਾ 3 ਮਹੀਨੇ ਤੋਂ ਅਸੀਂ ਘਰ ਤੋਂ ਬਾਹਰ ਰਹਿ ਰਹੇ ਹਾਂ, ਕਿ ਸਾਨੂੰ ਹਰ ਸਮੇਂ ਖਤਰਾ ਕਿ ਜਾਨੋਂ ਮਾਰ ਦੇਣਗੇ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੇ ਘਰ ਦੇ ਵਿੱਚ ਨਹੀਂ ਰਹਿ ਰਹੇ?
ਅਸੀਂ ਕਦੇ ਮੋਗੇ ਰਹਿ ਰਹੇ ਹਾਂ, ਕਦੇ ਗੁਰਦੁਆਰੇ ਰਹਿ ਰਹੇ ਹਾਂ, ਕਦੇ ਕਿਸੇ ਜਗ੍ਹਾ, ਮਾਨੇ ਹਰ ਜਗ੍ਹਾ ਬਦਲ ਬਦਲ ਕੇ ਰਹੇ ਹਾਂ ਕਿ ਸਾਨੂੰ ਖਤਰਾ ਹੈ ਕਿ ਕਿਸੇ ਦਿਨ ਸਾਨੂੰ ਜਾਨੋਂ ਮਾਰ ਦੇਣਗੇ।
ਅੱਛਾ ਜੀ।
ਥਾਣੇ ਕਹਿੰਦੇ ਹਾਂ, ਥਾਣੇ ਵਾਲੇ ਕੋਈ ਕਾਰਵਾਈ ਕਰਕੇ ਰਾਜੀ ਨਹੀਂ।
ਹੁਣ ਮਿਲੇ ਹੋ ਪੁਲਿਸ ਕਮਿਸ਼ਨਰ ਨੂੰ ਮਿਲੇ ਹੋ?
ਮਿਲੇ ਹਾਂ, ਦਰਖਾਸਤ ਦੇ ਕੇ ਆਏ ਹਾਂ, ਆਪ ਮਿਲੇ ਤੇ ਉਹਨਾਂ ਦਰਖਾਸਤ ਲੈ ਲਈਏ।
ਕੀ ਕਹਿੰਦੇ ਉਹ, ਕਰਾਂਗੇ ਹੱਲ?
ਉਹ ਕੁਛ ਕੀ ਕਹਿੰਦੇ, ਕਹਿੰਦੇ ਅਸੀਂ ਕਾਰਵਾਈ ਕਰਵਾਉਂਦੇ ਹਾਂ, ਤੇ ਉਹਨਾਂ ਨੇ ਹੋਰ ਕੋਈ ਗੱਲ ਨਹੀਂ ਕੀਤੀ।
ਕਿੰਨੇ ਸਾਲ ਪਹਿਲਾਂ ਹੋਇਆ ਸੀ?
ਹਾਂਜੀ, ਤੇ 3 ਮਹੀਨੇ ਪਹਿਲਾਂ ਹੋਇਆ ਸੀਗਾ।
ਕੀ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਿਹਾ ਦੋਸ਼ੀ ਗ੍ਰਿਫਤਾਰ ਕੀਤੇ ਜਾਣ ਤੇ ਸਾਨੂੰ ਤਾਂ ਇਹੀ ਇਨਸਾਫ ਚਾਹੀਦਾ।
ਜੀ। ਕੀ ਗੱਲ, ਕਿੰਨੇ ਚਿਰ ਦੀ ਗੱਲ ਹੈ ਜਿਹੜਾ ਇਹ ਧੱਕੇਸ਼ਾਹੀ ਹੋ ਰਹੀ ਤੁਹਾਡੇ ਨਾਲ, ਕੀ ਗੱਲਬਾਤ ਹੋਈ?
6 ਮਹੀਨੇ ਹੋ ਚੱਲੇ ਨੇ ਹੁਣ, 4 ਮਹੀਨੇ, 4 ਮਹੀਨੇ ਹੋ ਚੱਲੇ ਨੇ।
3 ਮਹੀਨੇ ਦੇ ਹੋਏ।
ਅੱਜ ਸੀਪੀ ਆਫਿਸ ਆਏ ਹੋ ਅੱਜ?
ਹਾਂਜੀ।
ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋਏ?
ਨਹੀਂ।
ਮੰਗ ਕੀ ਕਰਦੇ ਹੋ?
ਹੁਣ ਸਾਨੂੰ ਇਨਸਾਫ ਚਾਹੀਦਾ।
ਜੀ ਦੱਸੋ ਜੀ।
ਸਰ, ਇੱਕ ਤੁਹਾਡੇ ਕੋਲ FIR number 82 ਅੱਜ ਕੋਈ ਸਤਵਿੰਦਰ ਸਿੰਘ ਸੀਪੀ ਦਫ਼ਤਰ ਆਇਆ ਸੀ ਅੱਜ।
ਅੱਛਾ ਜੀ।
ਵੀ ਉਹ ਕਹਿੰਦਾ ਵੀ ਦੋਸ਼ੀ ਗ੍ਰਿਫਤਾਰ ਨਹੀਂ, ਉਹਦੇ ਬਾਰੇ ਜਾਣਕਾਰੀ ਲੈਣੀ ਥੋੜ੍ਹੀ ਜੀ ਵੀ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ।
ਦੋਸ਼ੀ ਨੇ ਜ਼ਮਾਨਤ ਲਾਈ ਹੋਈ ਆ।
ਓਕੇ, ਸਾਰਿਆਂ ਨੇ ਲਾਈ ਕਿ ਇੱਕ ਨੇ ਲਾਈ ਆ?
ਫਿਲਹਾਲ ਇੱਕ ਨੇ ਲਾਈ ਆ, ਉਹਦਾ ਆਰਡਰ ਨਹੀਂ ਆਇਆ ਹਾਲੇ ਕੋਈ।
ਚਲੋ, ਤੇ ਤਫਤੀਸ਼ ਜਾਰੀ ਹੈ ਕਹਿੰਦਾ ਮਤਲਬ ਤੁਹਾਡਾ ਕਹਿਣ ਦਾ।
ਹਾਂ, ਤਫਤੀਸ਼ ਚੱਲ ਰਹੀ ਆ, ਇਲੈਕਸ਼ਨ ਲੁਕਸ਼ਨ 'ਚ ਤੁਹਾਨੂੰ ਪਤਾ ਹੀ ਆ, ਇੱਧਰ ਬਿਜੀ ਸੀਗੇ।
ਜੀ ਜੀ ਜੀ।
ਹਾਂ, ਹੁਣ ਲੱਭਦੇ ਆ। ਇਹ ਦੱਸਦਾ ਨਹੀਂ ਨਾ, ਇੱਕ ਤਾਂ ਮਾੜਾ ਮੋਟਾ ਕੋਆਪਰੇਟ ਨਹੀਂ ਕਰਦਾ ਵੀ ਬੰਦਿਆਂ ਦਾ, ਮਾੜਾ ਮੋਟਾ ਸਾਨੂੰ ਘਰ ਘੁਰ ਦੱਸ ਦੇਵੇ।
ਇੱਥੇ ਵੀ ਸਰ ਉਹ ਆਇਆ ਸੀ, ਫਿਰ ਡਰਿਆ ਹੀ ਬੜਾ ਹੋਇਆ, ਕਹਿੰਦਾ ਮੈਂ ਘਰ ਹੀ ਛੱਡਿਆ, ਹੁਣ ਡਰ ਬਹੁਤ ਲੱਗਦਾ ਉਹਨਾਂ ਤੋਂ।
ਉਹ ਡਰ ਲੱਗਦਾ ਯਾਰ, ਇਹਦਾ ਮੁੰਡਾ ਵੀ ਫਿਰ ਜੇ ਅਸੀਂ ਮਾੜੀ ਮੋਟੀ ਕੋਈ ਗੱਲ ਪੁੱਛਣੀ ਹੁੰਦੀ, ਉਹ ਵੀ ਸਾਡੇ ਦੁਆਲੇ ਹੋ ਜਾਂਦਾ। ਇਹਨੂੰ ਪੁੱਛੋ, ਇਹ ਵੀ ਸਾਡੇ ਦੁਆਲੇ ਹੋ ਜਾਂਦਾ।
ਆਹ ਦੱਸਦਾ ਹੀ, ਕਹਿੰਦਾ ਮੇਰੇ ਮੁੰਡੇ ਨੂੰ ਥਾਣੇ ਬੁਲਾਇਆ ਸੀ।
ਹੁਣ ਅਸੀਂ ਉਹ ਮੈਂ ਇਹ ਬੁਲਾਇਆ ਸੀ, ਮੈਂ ਕਿਹਾ ਉਹਨੇ ਜ਼ਮਾਨਤ ਲਾਈ ਆ ਵੀ ਸਾਨੂੰ ਦੱਸ ਦੇ ਮਾੜਾ ਮੋਟਾ ਲੜਾਈ ਲੜੂਈ ਕਿੱਥੇ ਹੋਈ ਆ ਜਾਂ ਕੀ ਹਿਸਾਬ ਕਿਤਾਬ ਹੈਗਾ।
ਜੀ ਜੀ।
ਇਹਨੇ ਭਰਾਵਾ ਕੋਈ ਹਾਂ ਹੂੰ ਹੀ ਨਹੀਂ ਕੀਤੀ, ਫਿਰ ਅਸੀਂ ਪੁੱਛਿਆ ਹੀ ਨਹੀਂ ਇਹਨੂੰ।
ਚਲੋ, ਇਹ ਸੀਪੀ ਦਫ਼ਤਰ ਆਏ, ਮੈਂ ਕਿਹਾ ਪੁੱਛ ਲਈਏ ਭਰਾ ਨੂੰ, ਕਰਮਜੀਤ ਭਾਜੀ ਨੂੰ ਵੀ ਕੀ ਕਾਰਵਾਈ ਕੀਤੀ ਜਾ ਰਹੀ।
ਕਾਰਵਾਈ ਸਾਡੀ ਤਾਂ ਜਾਰੀ ਆ, ਲੱਭਦੇ ਆ ਹੁਣ ਇੱਕ ਅੱਧੇ ਦਿਨ ਚ ਇਹਨਾਂ ਨੂੰ।
ਠੀਕ ਆ ਭਾਜੀ, ਧੰਨਵਾਦ।